ਅੱਜ ਤੁਹਾਨੂੰ ਦਿਖਾਉਂਦੇ ਆ ਪਸ਼ੂਆਂ ਦੇ ਸਿੰਗ ਬਣਾਉਣ ਦਾ ਤਰੀਕਾ, ਕਿਵੇਂ ਗੋਲ ਸਿੰਗ ਬਣਦੇ ਨੇ, ਕਿਵੇਂ ਗੋਲਾਈ ਬਣਦੀ ਹੈ। ਭਰਾਵਾਂ ਨਾਲ ਗੱਲ ਵੀ ਕਰਾਂਗੇ। ਧਨੌਲੇ ਪਸ਼ੂ ਮੇਲੇ ਤੇ ਪਹੁੰਚੇ ਨੇ ਬਾਈ, ਹਰਿਆਣੇ ਚੋਂ ਆਏ ਨੇ ਭਰਾ ਆਪਣੇ। ਤੇ ਤਰੀਕਾ ਵੀ ਬਹੁਤ ਵਧੀਆ, ਸਕੰਜਾ ਲੱਗਿਆ ਹੋਇਆ ਵਿੱਚ ਪਸ਼ੂਆਂ ਦਾ ਜਿਹੜਾ ਕਾਬੂ ਕਰਨ ਦਾ ਪੂਰੀ ਫੈਸਿਲਿਟੀ ਹੈ। ਸਕੰਜਾ ਗੱਡੀ ਦੇ ਨਾਲ ਹੀ ਫਿੱਟ ਕੀਤਾ ਹੋਇਆ। ਸਾਨ੍ਹ ਦੇ ਸਿੰਗ ਬਣਾ ਰਹੇ ਨੇ ਭਰਾ ਆਪਣੇ।
हरियाणा कैथल से जी।
ਠੀਕ ਹੈ ਜੀ।
हाँ जी, सींग का, खुर का और कटिंग का काम है जी अपना।
ਅੱਛਾ ਜੀ, ਪੂਰਾ ਪ੍ਰਬੰਧ ਨਾਲ ਲੈ ਕੇ?
पूरा प्रबंध जी।
ਪੂਰਾ।
हाँ जी, 3 महीने से, 3-4 महीने के बच्चे के शुरू हो जाते हैं सींग बनने।
ਅੱਛਾ ਜੀ।
फिर वो बिल्कुल छोटा हो जाता है।
ਠੀਕ ਹੈ।
1000 रुपए सींग बनवाई के, 1000 रुपए कटिंग के और 1000 रुपए खुरों के।
ਕਿੱਥੇ ਕਰਨੀ ਹੋਵੇ ਵੀਰੇ?
घर में गाड़ी का खर्चा लगेगा और कम से कम 10-15 पशु करके बुलाना पड़ेगा।
ਪਰ ਸਫਾਈ ਵੀ ਬਹੁਤ ਵਧੀਆ ਨਾ ਵੀਰੇ?
ਸਫਾਈ ਦੇਖ कैसा।
ਗੋਲਾਈ ਬਹੁਤ ਵਧੀਆ ਆ ਜਾਂਦੀ ਹੈ।
बढ़िया बना नहीं?
ਹਾਂਜੀ ਹਾਂ।
जैसे भाई की मूंछ ऐसा सींग बन गया, देखो।
ਹਾਂਜੀ ਹਾਂ, ਮੂਛ।
दिखा तेरी मूंछ।
ਮੂਛ ਤਾਂ ਡਿੱਗ ਰਹੀ ਹੈ ਇਸ ਵਾਰੀ।
<laughs> ਡਿੱਗ ਰਹੀ ਹੈ।
ਖੜੀ ਨਹੀਂ ਹੈਗੀ ਮੂਛ ਤਾਂ।
ਰਾਤ ਨੂੰ ਖੜੀ ਹੁੰਦੀ ਹੈ, दिन में तो डिग ਹੁੰਦੀ है, रात
ਵੈਸੇ ਦਿਨੇ ਖੜੀ ਹੋਣੀ ਚਾਹੀਦੀ ਹੈ, ਰਾਤ ਨੂੰ ਡਿੱਗਣੀ ਚਾਹੀਦੀ ਹੈ।
इसकी रात में डिगती है, दिन में खड़ी होती है रात को तो दिन
ਠੀਕ ਹੈ।
और वीडियो ठीक है, बढ़िया।
ਹਾਂ ਵੀਰੇ, ਵਧੀਆ ਵਧੀਆ।
भाई, भाई के चैनल को सब्सक्राइब करया करो। ਕੀ ਨਾਮ ਹੈ ਆਪਣਾ ਚੈਨਲ ਦਾ?
Dr Balwinder khangura.
Doctor Balwinder Khangura ਹੈ ਇਹਦਾ ਚੈਨਲ।
ਹਾਂਜੀ ਹਾਂ।
ਸਬਸਕ੍ਰਾਈਬ ਕਰੋ ਭਾਈ को।